ਜਿਹੜਾ ਵੀ ਤੁਸੀਂ ਕੁਛ ਕਹਿਣਾ ਚਾਹੁੰਦੇ, ਅੱਧਾ ਮਿੰਟ।
ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਸੋ ਸਭ ਤੋਂ ਪਹਿਲਾਂ ਮੈਂ ਆਪਣੇ ਅਧਿਆਪਕ ਸਾਹਿਬਾਨ ਤੇ ਪ੍ਰਿੰਸੀਪਲ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਦੋ ਮਿੰਟ ਥੋੜ੍ਹਾ ਜਿਹਾ ਮੌਕਾ ਦਿੱਤਾ ਹੈ ਤਾਂ ਕਿ ਮੈਂ ਆਪਣੇ ਵਿਚਾਰਾਂ ਨੂੰ ਤੁਹਾਡੇ ਅੱਗੇ ਰੱਖ ਸਕਾਂ, ਠੀਕ ਹੈ। ਸੋ ਹੁਣ ਜਿਹੜਾ ਕੁਛ ਵੀ ਆਪਾਂ ਦੇਖਿਆ, ਸੋ ਉਹ ਸਰ ਨੇ ਆਪਾਂ ਨੂੰ ਬਹੁਤ ਰੀਅਲ ਬੇਸ ਦੱਸਿਆ ਹੈਗਾ ਵੀ ਜੋ ਵੀ ਅੱਜ ਕੱਲ੍ਹ ਆਪਣੇ ਚੱਲ ਰਿਹਾ ਹੈਗਾ। ਤੇ ਮੈਂ ਇਹੀ ਚਾਹੁੰਦੀ ਹਾਂ ਵੀ ਤੁਸੀਂ ਸਭ ਇਹਦੇ ਤੇ ਥੋੜ੍ਹਾ ਬਹੁਤ ਇੰਪਲੀਮੈਂਟ ਕਰੋ ਵੀ ਆਪਾਂ ਇਸ ਚੀਜ਼ ਤੋਂ ਥੋੜ੍ਹਾ ਬਹੁਤ ਦੂਰ ਰਹੀਏ, because ਨਸ਼ਿਆਂ ਤੇ ਜਿਹੜਾ ਸੋਸ਼ਲ ਮੀਡੀਆ, ਇਹ ਬਹੁਤ ਬੁਰੀ ਚੀਜ਼ ਹੈਗੀ ਆ। ਸੋ ਆਪਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਸੋਸ਼ਲ ਮੀਡੀਆ ਹੈਗਾ ਜਿਹੜਾ ਸਭ ਤੋਂ ਘੱਟ ਯੂਜ਼ ਕਰੋ, because ਆਪਣੇ ਲਈ ਇਹ ਚੀਜ਼ ਨਹੀਂ ਬਣੀ ਹੈਗੀ, ਅਜੇ ਆਪਣੀ ਏਜ ਨਹੀਂ ਹੈਗੀ ਕਿ ਆਪਾਂ ਸੋਸ਼ਲ ਮੀਡੀਆ ਯੂਜ਼ ਕਰੀਏ। ਤੇ ਨਸ਼ਿਆਂ ਦੀ ਰਹੀ ਗੱਲ ਵੀ ਆਪਾਂ ਉਸ ਚੀਜ਼ ਨੂੰ ਆਪਣੇ ਆਪ ਤੋਂ ਦੂਰ ਰੱਖਣਾ ਹੈਗਾ। ਇਹ ਨਹੀਂ ਹੈਗਾ ਕਿ ਆਪਾਂ ਕਿਸੇ ਨਾ ਕਿਸੇ ਦੇ ਮਗਰ ਲੱਗ ਕੇ ਤੇ ਆਪਾਂ ਉਸ ਚੀਜ਼ ਨੂੰ ਆਪਦੇ ਉੱਤੇ ਹਾਵੀ ਕਰ ਲਈਏ। So thank you.
ਬਹੁਤ ਬਹੁਤ ਧੰਨਵਾਦ ਬੱਚੇ। ਇਹ ਅ, ਬੱਚੀ ਮੇਰੇ ਕੋਲੋਂ ਐਪਲੀਕੇਸ਼ਨ ਸਾਈਨ ਕਰਵਾਉਣ ਆਈ ਸੀ। ਮੈਂ ਦੋ ਕੁ ਮਿੰਟ ਇਹਦੇ ਨਾਲ ਗੱਲਬਾਤ ਕੀਤੀ ਤਾਂ ਮੈਨੂੰ ਲੱਗਿਆ ਵੀ ਬੱਚੀ ਦੇ ਵਿੱਚ ਬਹੁਤ ਕਨਫੀਡੈਂਸ ਹੈ, ਸੈਲਫ ਕੌਨਫੀਡੈਂਸ ਹੈਗਾ। ਤੇ ਅ, ਮੈਂ ਇਹਨੂੰ ਕਿਹਾ ਵੀ ਕੱਲ੍ਹ ਨੂੰ ਬੱਚੇ ਤੁਸੀਂ ਅਸੈਂਬਲੀ 'ਚ ਬੋਲ ਸਕਦੇ ਹੋ? ਕਹਿੰਦੇ ਜੀ ਬਿਲਕੁਲ ਬੋਲ ਸਕਦੀ ਹਾਂ। ਤਾਂ ਆਹ ਹੁਣ ਤੁਸੀਂ ਬੱਚੇ ਦਾ ਕਨਫੀਡੈਂਸ ਦੇਖ ਹੀ ਲਿਆ। ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਜਿਹੜੇ ਇਹਦੇ ਇੰਚਾਰਜ ਆ ਜਾਂ ਇਹਦੀ ਕਲਾਸ ਨੂੰ ਪੜ੍ਹਾਉਂਦੇ ਆ, ਉਹਨਾਂ ਨੇ ਇਸ ਬੱਚੀ ਦਾ ਜ਼ਰੂਰ ਧਿਆਨ ਰੱਖਣਾ ਤੇ ਵੱਧ ਤੋਂ ਵੱਧ ਇਹਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਮੌਕਾ ਦੇਣਾ, ਚਾਹੇ ਉਹ ਕਲਾਸ ਹੋਵੇ, ਚਾਹੇ ਉਹ ਅਸੈਂਬਲੀ ਹੋਵੇ। ਤੇ ਦੂਜੇ ਬੱਚਿਆਂ ਨੇ ਵੀ ਸਾਰਿਆਂ ਨੇ ਇਸ ਬੱਚੇ ਤੋਂ ਪ੍ਰੇਰਨਾ ਲੈਣੀ ਹੈ। ਤਾਂ ਇੱਕ ਵਾਰ ਫੇਰ ਮੈਂ ਮੰਗਲ ਮੱਤਾ ਜੀ ਦਾ ਤੇ ਗੁਰਪ੍ਰੀਤ ਕੁੱਕੂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਸਾਡੇ ਬੱਚਿਆਂ ਨੂੰ ਬੜਾ ਵਧੀਆ ਸੁਨੇਹਾ ਦਿੱਤਾ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਇਸ ਗੱਲ ਤੇ ਅਮਲ ਕਰੋਗੇ, ਨਸ਼ਿਆਂ ਤੋਂ ਤੇ ਮੋਬਾਈਲ ਦੇ ਵਿੱਚ ਖੱਜਤ ਹੋਣ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋਗੇ। ਅਹ ਚੁੱਪਚਾਪ ਪਿਨ ਡ੍ਰੌਪ ਸਾਇਲੈਂਸ ਦੇ ਵਿੱਚ ਇਸ ਨਾਟਕ ਦਾ ਆਨੰਦ ਤੁਸੀਂ ਮਾਣਿਆ। ਸੁਨੇਹਾ ਜਿਹੜਾ ਉਹ ਜ਼ਰੂਰ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ।
Thank.